ਆਧੀ ਹੂੰ ਤੇ ਆਧ। ਭਗਤਨ ਸੇਤੀ ਗੋਸ਼ਟ ਜੋ ਕੀਨੋ ਸੋ ਲਾਭ। ਇਹ ਕਹਿੰਦੇ ਇੱਕ ਘੜੀ ਜ਼ਰੂਰ ਹੀ ਬੈਠ ਕੇ ਪਰਮੇਸ਼ਰ ਦਾ ਜਸ ਕਰਨਾ ਚਾਹੀਦਾ, ਮਹਾਰਾਜ ਦੀ ਵਡਿਆਈ ਸੁਣਨੀ ਚਾਹੀਦੀ ਹੈ। ਜੇ ਇੱਕ ਘੜੀ ਨਹੀਂ ਤੇ ਅੱਧੀ ਘੜੀ, ਘੜੀ ਕਹਿੰਦੇ ਆ 24 ਕੁ ਮਿੰਟ ਦੀ ਹੁੰਦੀ ਆ, 8 ਜਾਮ 64 ਘੜੀ ਤੋ ਨਿਰਖਤ ਰਹੇ ਜੀਓ।
ਉਹ ਕਾਹਤੇ ਬੈਠਾ
ਤੇ ਭਾਜੀ ਕਹਿੰਦੇ ਜੇ ਅੱਧੀ ਘੜੀ ਵੀ ਨਹੀਂ ਬੈਠ ਸਕਦਾ ਭਲੇ ਲੋਕਾ, ਫਿਰ ਕਹਿੰਦੇ ਚੌਥਾ ਹਿੱਸਾ ਆਧੀ ਤੇ ਆਧ, ਓਨਾ ਸਮਾਂ ਹੀ ਸਾਧੂਆਂ ਚਰਨਾਂ 'ਚ ਬੈਠੀਏ, ਉਹ ਸਮੇਂ ਨੂੰ ਸੁਕਾਰਥ ਬਣਾਈਏ, ਸਫਲ ਬਣਾਈਏ, ਸਾਧੂਆਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਟੈਲੀਵਿਜ਼ਨ ਹੁੰਦਾ। ਅੱਖ ਤੇ ਨਿਗਾਹ ਕਮਜ਼ੋਰੀ, ਟਾਈਮ
ਵੱਡੇ ਮਹਾਂਪੁਰਖ ਸੰਤ ਬਾਬਾ ਗਿਆਨ ਸਿੰਘ ਕਿਰਪਾ ਕਰਿਆ ਕਰਦੇ, ਕਹਿੰਦੇ ਜਿਵੇਂ ਸਾਨੂੰ
ਨਹੀਂ ਤੇ ਲਿਖਿਆ ਹੁੰਦਾ ਹਨੇਰੇ ਵਿੱਚ।
ਪੰਜਾਂ ਪਿਆਰੇ ਨੂੰ ਅੰਮ੍ਰਿਤ ਛਕਦੇ ਆ ਤੇ ਪੰਜ ਪਿਆਰੇ ਸਿੱਖਿਆ ਦਿੰਦੇ ਆ ਅੰਮ੍ਰਿਤ ਛਕਾ ਕੇ, ਤੇ ਕੇਸ ਕੰਘਾ ਕੜਾ ਕਿਰਪਾਨ ਕਛਹਿਰਾ ਧਾਰਨ ਕਰਕੇ ਰੱਖਣੀ ਆ, ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹਨੀਆਂ, ਦੋ ਸ਼ਾਮ ਨੂੰ ਪੜ੍ਹਨੀਆਂ, ਮੂਲ ਮੰਤਰ ਗੁਰ ਮੰਤਰ ਦਾ ਅਭਿਆਸ ਕਰਨਾ।
ਇਹਨਾਂ ਨੇ ਤਾਂ ਸਾਡੇ ਧਿਆਨ ਨਹੀਂ ਸਾਡੇ ਵੀ ਉੱਤੇ ਕਰਕੇ ਲਾਈਟ
ਇੱਦਾਂ ਕਰਕੇ ਸਾਧੂਆਂ ਦੀ ਕਹਿੰਦੇ ਖੁਸ਼ੀਆਂ ਪ੍ਰਾਪਤ ਕਰਨੀਆਂ।
ਲਾਈਟ
ਤੇ ਬਾਬਾ ਜੀ ਕਹਿੰਦੇ ਲੈ ਆਪਾਂ ਅੱਗੇ ਹੋਰ ਸੁਣਦੇ ਆ ਤੇ ਪੰਜ ਵਜੇ ਸਿੱਖਿਆ ਦਿੰਦੇ ਵੀ ਆਪਣੀ ਕਮਾਈ ਵਿੱਚੋਂ ਦਸਵਾਂ ਹਿੱਸਾ ਕਹਿੰਦੇ ਸਾਧੂਆਂ ਦੀ ਗੋਲਕ 'ਚ ਪਾਈਏ ਗੁਰੂ ਕੇ ਕਾਰਜਾਂ ਵਾਸਤੇ, ਜਿਹਨੂੰ ਆਪਾਂ ਦਸਵੰਧ ਕਹਿੰਦੇ ਆ।
ਸਾਡੀ ਖਰਚਾ ਪਤਾ ਕਾਹਦਾ ਹੋਇਆ?
ਤੇ ਬਾਬਾ ਜੀ ਬਚਨ ਕਰਦੇ ਕਿ ਜੇ ਆਪਾਂ ਮਾਇਆ ਦਾ ਦਸਵੰਧ ਕੱਢਦੇ ਆ, ਇਹ ਕਹਿੰਦੇ ਆਪਣੇ ਸਵਾਸ 24 ਘੰਟੇ ਸਾਨੂੰ ਮਿਲੇ, ਮਹਾਰਾਜ ਦਿੰਦੇ 24 ਘੰਟਿਆਂ 'ਚ
ਅੱਗੇ ਇਹ ਕਹਿੰਦੇ
24,000 ਸਵਾਸ ਆਪਾਂ ਨੂੰ ਕਹਿੰਦੇ ਆਉਂਦਾ, ਤੇ ਆਪਣੇ ਸਵਾਸਾਂ ਵਿੱਚੋਂ ਵੀ ਕਹਿੰਦੇ 2.5 ਘੰਟੇ ਦਸਵੰਧ ਕੱਢੀਏ।
ਕੰਮ ਆ ਪਤਾ ਨਹੀਂ ਕਿੱਦਾਂ ਪਈ ਫਿਰ ਅੱਖਾਂ ਨੂੰ ਨਿਗਾਹ
24 ਘੰਟਿਆਂ 'ਚ 2.5 ਘੰਟੇ ਕਿਤੇ ਦਸਵੰਧ ਕੱਢ ਕੇ ਤੇ ਸਾਧੂਆਂ ਦੀ ਬਾਣੀ ਪੜ੍ਹੀਏ, ਬੈਠ ਕੇ ਸਿਮਰਨ ਕਰੀਏ, ਸਾਧੂਆਂ ਦੇ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ। ਇਹ ਗਰੀਬ ਨਵਾਜ ਵਿਸਰ ਨਹੀਂ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।
ਤੁਹਾਡੇ ਟੈਲੀਵਿਜ਼ਨ ਪਰ ਕਈ ਵਾਰ
ਤੇ ਬਾਬਾ ਜੀ ਬਚਨ ਕਰਦੇ ਵੀ ਜੇ 2.5 ਘੰਟੇ ਇਕੱਠੇ ਨਹੀਂ ਬੈਠ ਸਕਦੇ, ਕਹਿਣਾ ਸਵਾ ਘੰਟਾ ਸਵੇਰ ਨੂੰ ਬੈਠੀਏ, ਸਵਾ ਘੰਟਾ ਸ਼ਾਮ ਨੂੰ ਬੈਠੀਏ, ਓਨਾ ਸਮਾਂ ਕਿ ਸਾਧੂਆਂ ਦੇ ਚਰਨਾਂ ਵਿੱਚ ਸਾਡਾ ਜਿਹੜਾ ਲੱਗ ਜਾਊਗਾ ਤੇ ਸਾਡੇ ਸਵਾਸ ਸਫਲੇ ਹੋਣਗੇ, ਸਾਧੂਆਂ ਚਰਨਾਂ ਸਾਡੀ ਹਾਜ਼ਰੀ ਲੱਗੂਗੀ, ਸਾਨੂੰ ਕਹਿੰਦੇ ਹੋਰ ਪਿਆਰ ਮਿਲੂਗਾ ਸਿਮਰਨ ਕਰਨ ਦਾ।
ਮੈਂ ਤੁਰ ਕੇ ਜਾ ਕੇ ਬੈਠ ਉਹ ਧੰਨਵਾਦ। ਸੋਫੇ ਤੋਂ ਆਪ ਕਹਿ
ਤੇ ਉਹ ਮਹਾਰਾਜ ਕਿਰਪਾ ਕਰਦੇ ਵੀ ਪ੍ਰਭ ਕਾ ਸਿਮਰਨ ਸਭ ਤੇ ਉੱਚਾ,
ਉਹ ਰੋਡ ਚੱਲਦਾ ਪਰੇ ਉਹ ਦਿਸਦਾ
ਪ੍ਰਭ ਕੈ ਸਿਮਰਨ ਉਦਰੇ ਮੂਚਾ,
ਇਹ ਵੀ ਬੈਠੇ
ਪ੍ਰਭ ਕੈ ਸਿਮਰਨ ਦੁਖ ਜਮ ਨਸੈ। ਪ੍ਰਭੂ ਦਾ ਸਿਮਰਨ ਕਰਨੇ ਨਾਲ ਜਮਾਂ ਦੀ ਜਿਹੜੀ ਦੁੱਖ ਆ, ਤਕਲੀਫ ਆ, ਕਹਿੰਦੇ ਉਹ ਖਤਮ ਹੋ ਜਾਂਦੀ ਆ।
ਟੈਲੀਵਿਜ਼ਨ ਥੋੜਾ ਰੋਡ ਦਿੰਦਾ
ਜਮ ਫਿਰ ਲਾਗੇ ਨਹੀਂ ਆਉਂਦੇ। ਜਿਹੜਾ ਗੁਰਸਿੱਖ ਅੰਮ੍ਰਿਤਧਾਰੀ ਹੋ ਕੇ ਬਾਣੀ ਪੜ੍ਹਦਾ, ਸਿਮਰਨ ਕਰਦਾ, ਨਾਮ ਜਪਦਾ, ਰਹਿਤ ਮਰਿਆਦਾ ਪਰਿਪੱਕ ਰਹਿੰਦਾ, ਤੇ ਮਹਾਰਾਜ ਕਿਰਪਾ ਕਰਦੇ ਵੀ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਸਦਾ ਨਾਲ ਨਾਲ ਖੜ੍ਹ ਜਾਂਦੇ ਆ।
ਫਿਰ ਸਾਰੇ ਉੱਤੇ ਜਾ ਕੇ ਬੈਠੇ ਕਰੇ।
ਜੀਵਨ ਹੋ ਜਾਂਦਾ ਲੋਕ ਸੁਖੀਏ ਪਰਲੋਕ ਸੁਹੇਲੇ।
ਨਾਨਕ ਹਰਿ ਹਰਿ ਆਪੇ ਮੇਲੇ।
ਆਪਣਾ।
ਤੋ ਸਾਧੂਆਂ ਨੇ ਸਾਡੇ ਤੇ ਅਪਾਰ ਕਿਰਪਾ ਕੀਤੀ ਆ। ਚੰਗਿਆਂ ਕਰਮਾਂ ਦਾ ਫਲ, ਚੰਗੇ ਵੱਡੇ ਪੁੰਨਾਂ ਦਾ ਫਲ ਸਾਨੂੰ ਇਹ ਮਨੁੱਖਾ ਦੇਹ ਮਿਲੀ ਆ। ਹੋਰ ਕਹਿੰਦੇ ਜ਼ਿਆਦਾ ਪੁੰਨ ਕੀਤੇ ਹੋਣ ਤਾਂ ਫਿਰ ਸਤ ਸੰਗਤ ਮਿਲਦੀ ਹੈ। ਇਹਦੋਂ ਵੀ ਹੋਰ ਚੰਗੇ ਸਾਡੇ ਪੁੰਨ ਉੱਭੜੇ ਹੋਣ ਤੇ ਫਿਰ ਪ੍ਰਾਣੀ ਗੁਰੂ ਵਾਲਾ ਬਣਦਾ, ਉਹਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੁੰਦੀ ਹੈ। ਅੰਮ੍ਰਿਤ ਛਕਣ ਦਾ ਪ੍ਰਾਣੀ ਜਿਹੜੇ ਅੰਮ੍ਰਿਤ ਛਕਦਾ, ਖਾਲਸਾ ਪੰਥ 'ਚ ਦਾਖਲਾ ਹੋ ਜਾਂਦਾ।
ਚਿੱਟੇ
ਅੰਮ੍ਰਿਤ ਛਕਣ ਨਾਲ ਪ੍ਰਾਣੀ ਗੁਰੂ ਵਾਲਾ ਬਣ ਜਾਂਦਾ।
ਸੌਂਕ ਵਾਲਾ।
ਗਰੀਬ ਨਵਾਜ ਕਿਰਪਾ ਕਰ ਦਿੰਦੇ, ਮਿਹਰ ਕਰ ਦਿੰਦੇ ਆ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਕਹਿੰਦੇ ਗੁਰੂ ਤੋਂ ਗੁਰੂ ਧਾਰਨ ਕੀਤੇ ਬਗੈਰ ਕਹਿੰਦੇ ਮੁਕਤੀ ਨਹੀਂ ਮਿਲ ਸਕਦੀ। 84 ਦਾ ਗੇੜਾ ਜਿਹੜਾ ਉਹ ਮੁੱਕ ਨਹੀਂ ਸਕਦਾ। ਬਾਣੀ ਮਹਾਰਾਜ ਕਿਰਪਾ ਕਰੇ, ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸਖਣੀ ਇੱਕ ਫੇਰ ਭਰੀਅਤ ਹੈ।
ਕੰਮ ਕਰਕੇ ਜਦ
ਹਲ ਚੱਲਦੇ ਸੀ ਅੱਗੇ, ਉੱਤੇ ਇੱਕ ਟਿੰਡ ਖਾਲੀ ਹੋ ਜਾਂਦੀ, ਥੱਲੇ ਭਰ ਜਾਂਦੀ, ਉੱਪਰ ਖਾਲੀ ਹੋ ਜਾਂਦੀ, ਥੱਲੇ ਭਰ ਜਾਂਦੀ।
ਦੂਜੇ ਤੀਜੇ ਦਿਨ ਫੇਰ
ਕਹਿੰਦੇ ਐਵੇਂ 84 ਦਾ ਗੇੜਾ ਵੀ ਇੱਦਾਂ ਦਾ ਹੀ। ਕਹਿੰਦੇ
ਆਪੇ ਉਹ ਕੱਪੜੇ ਸੀਣ ਵਾਲੇ ਹੁੰਦੇ ਨਾ, ਅਸੀਂ ਆਪੇ ਸੀਣਾ।
ਇੱਕ ਜੂਨ ਚੋਂ ਕਹਿੰਦੇ ਆਤਮਾ ਨਿਕਲਦੀ ਆ, ਕਿਸੇ ਹੋਰ ਜੂਨ ਵਿੱਚ ਪ੍ਰਵੇਸ਼ ਕਰ ਜਾਂਦੀ ਆ, ਉੱਥੋਂ ਛੁਟਕਾਰਾ ਹੁੰਦਾ, ਕਹਿੰਦੇ ਕਿਸੇ ਹੋਰ ਜੂਨ 'ਚ ਪੈ ਜਾਂਦੀ ਆ। ਉਹ ਤਾਂ ਹੁੰਦੇ ਵੀ ਜੇ ਗੁਰੂ ਵਾਲੇ ਨਹੀਂ ਬਣਦੇ, ਗੁਰੂ ਦਾ ਆਸਰਾ ਨਹੀਂ ਲੈਂਦੇ।
ਖਾਣੇ ਜੀ ਨਹੀਂ ਕਰਦਾ।
ਪਰ ਕਿਰਪਾ ਕਰਦੇ ਮਹਾਰਾਜ, ਗੁਰੂ ਦੁਆਰੇ ਹੋਏ ਤਾਂ ਸੋਝੀ ਪਾਇਸੀ। ਜੇ ਗੁਰੂ ਦੁਆਰੇ ਵਿੱਚ ਆਵਾਂਗੇ ਤਾਂ ਨਤਮਸਤਕ ਹੋਵਾਂਗੇ। ਨਤਮਸਤਕ ਹੋਣ ਨਾਲ ਸਾਡੇ ਮਸਤਕ ਦੇ ਭਾਗ ਆ, ਕਹਿੰਦੇ ਉਹ ਉਦੇ ਹੁੰਦੇ ਆ।
ਕਦੋਂ?
ਸਾਡੇ ਭਾਗ ਜਿਹੜੇ ਆ ਉਹ ਉਂਗਰਦੇ ਆ।
ਛੁੱਟੀਆਂ ਲੰਘ ਗਈਆਂ ਹੁਣ।
ਪੂਰਬ ਕਰਮ ਅੰਕਰ ਜੈ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ।
ਸਰਦੀ ਚ ਸਾਡੀ
ਭੇਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਫੇਰ ਹੀ ਨਹੀਂ ਕਰ
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕਰਵਾਇਆ ਸੀ।
ਉਨੇ ਕੁ ਸਮਾਵੋ ਜਿੰਨੇ ਕੁ ਪਾਣੇ।
ਸ੍ਰੀ ਗੁਰੂ ਹਰਿਮੰਦਰ ਸਾਹਿਬ ਵਿੱਚ ਮਹਾਰਾਜ ਸੁਭਾਇਮਾਨ ਕਰਵਾਏ ਸੀਗੇ। ਸਾਨੂੰ ਮਹਾਰਾਜ ਬਾਣੀ ਦੇ ਲੜ ਲਾਇਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਮਾਂ ਆਇਆ,
ਇੰਡੀਆ 'ਚ ਨਹੀਂ ਜਾ ਸਕਦੇ, ਇੰਡੀਆ ਕੋਈ ਲੈਂਦਾ ਨਹੀਂ ਹੋਣਾ ਗਾ। ਜੇ ਲਿਜਾ
ਜਿਹਨੇ ਸਾਡੇ ਤੇ ਬੜੀ ਦਇਆ ਕੀਤੀ, ਮਿਹਰ ਕੀਤੀ, ਸਾਡੇ ਕੋਲੋਂ ਸਦੀਆਂ ਦੀ ਗੁਲਾਮੀ ਲਾਹੁਣ ਵਾਸਤੇ ਖਾਲਸਾ ਪੰਥ ਦੀ ਸਾਜਣਾ ਕੀਤੀ।
ਉਹ ਪੈਸੇ ਦੇਣ ਵਾਸਤੇ।
ਪੈ ਜਾਂਦੀ ਆ, ਰੋਟੀਆਂ ਨਹੀਂ।
ਤੇ ਬਚਨ ਕੀਤੇ ਵੀ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਨਾਲੇ ਕੋਈ
ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੂੰ ਮੈਂ ਸਾਰਾ।
ਹੁੰਦੀ ਨਹੀਂ।
ਜਬ ਇਹੋ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰ ਬ੍ਰਾਹਮਣ ਨੂੰ ਵੀ ਕਹਿੰਦੇ ਆ, ਵਿਪਰਵਾਦੀ ਮਾੜੀ ਮਰਿਆਦਾ ਨੂੰ ਵੀ ਕਹਿੰਦੇ ਆ।
ਪਰ ਦੁਨੀਆਦਾਰੀ
ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਰਪਾ ਕਰਦੇ ਵੀ ਇਹ ਕਹਿੰਦੇ ਆਪਣੀ ਇਹ ਖਾਲਸਮਈ
ਜਸਵੀਰ
ਮਰਿਆਦਾ ਨੂੰ ਛੱਡ ਕੇ ਆਲੇ ਦੁਆਲੇ ਭੱਜਾ ਫਿਰੇ।
ਸੋਫੇ ਤੇ ਬਹਿ ਜਾਈਏ, ਫਰਕ ਪੈ ਜਾਂਦਾ।
ਗੁਰਸਿੱਖ ਅੰਮ੍ਰਿਤਧਾਰੀ
ਤੇ ਮੈਂ ਆਪਣੀ ਧੀ ਨੂੰ
ਇਸ ਤੇ ਦਸਤਾਰ ਸੁਭਾਇਮਾਨ ਆ, ਤੇ ਜੇ ਮੜੀਆਂ ਮਸਾਣਾਂ 'ਚ ਆ ਕੇ ਮੱਥਾ ਟੇਕੇ, ਇਹ ਬਹੁਤ ਘਾਟੇ ਦੀ ਗੱਲ ਆ।
ਚਾਹੇ ਉਹ ਚਾਹੇ ਡੇਰਾ ਸਾਹਿਬ
ਮਹਾਰਾਜ ਕਿਰਪਾ ਕਰੇ ਵੀ
ਜਿੱਥੇ ਤਾਂ ਬੈਠੇ ਹੁੰਦੇ
ਗੋਰ ਮੜੀ ਮਟ ਭੂਲ ਨਾ ਮਾਨੇ, ਏਕ ਬਿਨਾ ਮਨ ਨੈਕ ਨਾ ਆਨੇ।
ਸੋਹਣੇ ਮੋਟਾ
ਇੱਕ ਅਕਾਲ ਪੁਰਖ ਪਰਮੇਸ਼ਰ ਤੋਂ ਬਗੈਰ ਕਹਿੰਦੇ ਆਲੇ ਦੁਆਲੇ ਭਟਕਣਾ, ਕਹਿੰਦੇ ਉਹਨਾਂ ਜੂਨਾਂ ਵਿੱਚ ਪੈਣ ਵਾਸਤੇ ਕਹਿੰਦੇ ਉਹ ਗਾਂਹ ਵਾਸਤੇ ਕਹਿੰਦੇ ਕਰਮ ਲਿਖੇ ਜਾਂਦੇ ਆ।
ਕਰ ਕਰਕੇ
ਵਾਹਿਗੁਰੂ ਪਰਮੇਸ਼ਰ ਨੇ ਸਾਡੇ ਤੇ ਬਹੁਤ ਦਇਆ ਕੀਤੀ, ਇੰਨੀ ਮਿਹਰ ਕੀਤੀ ਵੀ ਜਿਸ ਪੰਥ ਦੀ, ਜਿਸ ਧਰਮ ਦੀ ਸ਼ੁਰੂਆਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕੀਤੀ ਸੀ
ਪਰ ਇਹ
555 ਸਾਲ ਪਹਿਲਾਂ। ਸਾਡਾ ਚੰਗਾ ਕਰਮ ਦੇਖ ਕੇ ਬਾਬਾ ਜੀ ਕਹਿੰਦੇ ਹੁੰਦੇ, ਬਾਬਾ ਗਿਆਨ ਸਿੰਘ ਵੀ ਸਾਡਾ ਚੰਗਾ ਕਰਮ ਦੇਖ ਕੇ ਸਾਨੂੰ ਸਿੱਖਾਂ ਦੇ ਘਰ ਭੇਜਿਆ।
ਨਿਆਣੇ ਦਾ
ਤੇ ਜੇ ਸਿੱਖਾਂ ਦੇ ਘਰ ਕਿਤੇ ਜਨਮ ਲਿਆ ਤੇ ਬਾਣੀ ਪੜ੍ਹੀਏ।
ਨਿਆਣੇ
ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਖਸ਼ੀ ਰਹਿਤ ਮਰਿਆਦਾ ਰੱਖੀਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਾਡੇ ਤੇ ਇੰਨੀ ਦਇਆ ਕੀਤੀ, ਦਿਆਲਤਾ ਕੀਤੀ, ਅੰਮ੍ਰਿਤ ਦੇ ਕੇ ਮਹਾਰਾਜ ਸਾਨੂੰ ਨਿਵਾਜਿਆ।
ਪਤਾ ਕੀ ਗੱਲ, ਜਿੱਦਾਂ
ਸਾਨੂੰ ਪਾਤਸ਼ਾਹ ਨੇ ਸਾਰੇ ਸੰਸਾਰ ਨਾਲੋਂ ਵੱਖਰੀ ਹੀ ਪਹਿਚਾਣ ਬਖਸ਼ੀ ਕੀਤੀ ਹੈ।
ਘਰ ਵੀ ਪਿੱਛੇ
ਜਦੋਂ ਦੀ ਦੁਨੀਆ ਬਣੀ ਹੈ, ਜਿੰਨੇ ਪੀਰ ਪੈਗੰਬਰ ਔਲੀਏ ਹੋਏ ਆ, ਫਿਰ ਕਿਸੇ ਔਲੀਏ ਨੇ, ਪੀਰ ਪੈਗੰਬਰ ਨੇ ਆਪਣੇ ਸੇਵਕ ਨੂੰ ਆਪਣੇ ਬਰਾਬਰ ਦਰਜਾ ਨਹੀਂ ਦਿੱਤਾ।
ਪਿੱਛੇ ਜਾ ਕੇ
ਇਹ ਇੱਕ ਸਿੱਖ ਕੌਮ ਹੀ ਆ, ਸਿੱਖ ਧਰਮ ਹੀ ਆ, ਜਿਹਨਾਂ ਦੇ ਰਹਿਬਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਪੰਜਾਂ ਨੂੰ ਬਖਸ਼ੀ ਕੀਤੀ ਸੀ।
ਨਾ ਪਿੱਛੇ
ਉਹਨਾਂ ਦੇ ਸਿਰ ਲਏ ਜਦੋਂ ਕਿਤੇ ਧੜਾਂ ਨੂੰ ਸਰਜੀਤ ਕਰਕੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ।
ਬੰਦੇ ਦਾ ਚਿੱਤ ਲੱਗਾ ਰਹਿੰਦਾ। ਕਰ ਲਈ, ਪਰ ਜਦ ਸੋਫੇ ਤੇ ਬੈਠੀ ਦਾ ਕੋਈ ਆ ਗਿਆ, ਨਿਆਣੇ ਖੇਡਦੇ, ਸਾਰਾ ਚਾਰ ਪੰਜ
ਗਰੀਬ ਨਵਾਜ ਨੇ ਸਾਨੂੰ ਇੰਨਾ ਪਿਆਰ ਬਖਸ਼ਿਆ।
ਸਾਰਾ ਪਤਾ ਲੱਗ ਜਾਂਦਾ।
ਦੇਖੀ ਜਾਈਦਾ ਹਨਾ।
ਜਿਨ੍ਹਾਂ ਸਮੇਂ ਸਮੇਂ ਦੇ ਅਨੁਸਾਰ ਬੇਅੰਤ ਸਾਡੇ ਤੇ ਮਿਹਰਾਂ ਕੀਤੀਆਂ, ਦਇਆ ਕੀਤੀ।
ਉੱਥੇ ਨਾ ਪਿੱਛੇ ਆ ਕੁਛ ਦੇਖਣੇ, ਨਾ ਮੂਹਰੇ ਆ ਕੁਛ ਦੇਖਣੇ।
ਅੱਜ ਸਾਨੂੰ ਵੀ ਲੋੜ ਆ ਕਿ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਦੇ
ਹੁਣ ਸਾਡਾ ਉੱਧਰ ਘਰ ਵਾ,
ਪਾਏ ਪੂਰਨਿਆਂ ਦੇ ਇਸ ਇੰਨ ਬਿੰਨ ਚੱਲਣਾ ਤੇ ਸਾਡੇ ਵਾਸਤੇ ਔਖੀ ਗੱਲ ਆ। ਪਰ ਫਿਰ ਵੀ ਜਿਹੜੇ ਬੇਅੰਤ ਗੁਰਸਿੱਖ ਆ,
ਜਾਂਦੇ ਜਾਂਦੇ ਸਾਰੇ ਏਰੀਏ
ਮਰਿਆਦਾ ਪਹਿਰਾ ਦੇਣੇ ਵਾਲੇ ਚੱਲਦੇ ਆ।
ਜਾਣਾ ਆਉਣਾ, ਇੱਥੋਂ ਦਾ ਆਪਣਾ ਬਹੁਤ
ਜੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਕਹਿੰਦੇ ਹੁੰਦੇ, ਬਾਬਾ ਗਿਆਨ ਸਿੰਘ ਜੀ, ਵੀ ਜੇ ਅੰਮ੍ਰਿਤ ਛਕਾਂਗੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜਾ ਕਰਜ਼ਾ ਸਾਡੇ ਸਿਰ 'ਤੇ ਹੈ ਨਾ, ਉਹ ਥੋੜ੍ਹਾ ਬਹੁਤਾ ਹਲਕਾ ਹੋਊਗਾ।
ਥੋੜਾ ਬਹੁਤਾ ਤਾਂ
ਅੰਮ੍ਰਿਤ ਛਕ ਕੇ ਕਿਤੇ ਬਾਣੀ ਪੜ੍ਹਾਂਗੇ, ਰਹਿਤ ਮਰਿਆਦਾ ਪਰਪੱਕ ਰਵਾਂਗੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣੀ ਗੋਦ ਦਾ ਆਨੰਦ ਬਖਸ਼ਣਗੇ।
ਨਹੀਂ ਦਿਸਦਾ, ਦਿਸਦਾ ਹੀ ਨਹੀਂ ਕੁਛ ਵੀ ਉੱਥੇ ਅੰਦਰ ਬੈਠਾ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲਾਂ ਖਾਲਸਾ ਪੰਥ ਦੀ ਸਾਜਣਾ ਕੀਤੀ।
ਵਧੀਆ।
ਜੇ ਮਹਾਰਾਜ ਨੇ ਕਹਿੰਦੇ ਕਲਮ ਚੱਕੀ ਤਾਂ 17,500 ਛੰਦ ਲਿਖਿਆ, ਜੋ ਦਸਮ ਗ੍ਰੰਥ ਦੇ ਰੂਪ ਵਿੱਚ ਸੰਗਤਾਂ ਪੜ੍ਹਦੀਆਂ। ਜੇ ਮਹਾਰਾਜ ਨੇ ਤਲਵਾਰ ਚੱਕੀ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 17 ਲੜਾਈਆਂ ਲੜਨੀਆਂ ਪਈਆਂ।
ਇੱਦਾਂ ਰੌਣਕ ਨਹੀਂ ਹੈਗੀ ਉਸ।
ਪਰ ਇਹ 17 ਲੜਾਈਆਂ ਗੁਰੂ ਸਾਹਿਬ ਵੱਲੋਂ ਕੋਈ ਵੀ ਨਹੀਂ ਹੋਈ। ਜਰਵਾਣੇ ਲੋਕ ਚੜ੍ਹ ਕੇ ਆਉਂਦੇ ਸੀਗੇ
ਰੌਣਕ ਲੱਗੀ ਫਿਰ ਬੰਦੇ ਜੀ ਵੀ ਨਹੀਂ ਕਰਦਾ।
ਤੇ ਮਹਾਰਾਜ ਜੀ ਆਪਣਾ ਡਿਫੈਂਸ ਕਰਦੇ ਸੀਗੇ, ਆਪਣੇ ਬਚਾਓ ਵਾਸਤੇ ਮੂਹਰੇ ਟਾਕੂਆਂ ਦਾ ਮੁਕਾਬਲਾ ਕਰਦੇ ਸੀ। 17 ਦੀਆਂ 17 ਹੀ ਜੰਗਾਂ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਨਦਾਰ ਬਹੁਤ ਵੱਡੀਆਂ ਜਿੱਤਾਂ ਹੁੰਦੀਆਂ ਰਹੀਆਂ।
ਆ ਉਹ ਨਿਕਲਣਾ ਉੱਥੇ ਹੈ ਨਹੀਂ ਕੁਛ ਵੀ।
ਕਿੱਥੇ ਮੁਲਕ ਦੇ
ਤੇ ਵੜ ਜਾਂਦੇ।
ਫੌਜਾਂ ਆਉਂਦੀਆਂ, ਉਹਨਾਂ ਕੋਲ ਖਜ਼ਾਨੇ ਵੀ ਆ, ਉਹਨਾਂ ਕੋਲ ਅਮਨੀਸ਼ਨ ਵੀ ਬਹੁਤ ਆ, ਉਹਨਾਂ ਕੋਲ ਤੋਪਾਂ ਵੀ ਆ, ਬੰਦੂਕਾਂ ਵੀ ਆ, ਪਰ ਖਾਲਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੇਗ ਬਖਸ਼ੀ ਹੋਇਆ।
ਹੈ ਨਾ।
ਮਹਾਰਾਜ ਸਾਨੂੰ ਤੇਗ ਦੇ ਧਨੀ ਬਣਾਇਆ, ਦੇਗ ਦੇ ਤੇਗ ਦੇ ਧਨੀ ਬਣਾਇਆ ਮਹਾਰਾਜ ਨੇ।
ਵੱਡੇ ਆ, ਕੰਮਾਂ ਕੁੰਮਾਂ ਤੇ ਚੱਲ ਆ ਕੇ ਆਪੋ ਆਪਣਾ ਖਾ ਕੇ ਫੇਰ ਕੰਮਾਂ ਤੇ ਵੜ ਜਾਂਦੇ ਆ, ਰੌਣਕ ਕਾਹਦੀ ਹੋਣੀ?
ਤੇ ਮਹਾਰਾਜ ਦੇ ਬਚਨ ਆ ਰਹਿਤਨਾਮੇ ਜੋ ਸੰਗਤਾਂ ਪੜ੍ਹਦੀਆਂ
ਆਵੇ ਪਸ਼ੂ ਲੰਘੇ ਫੇਰ ਹੀ ਹੁੰਦਾ ਘਰ।
ਵੀ ਰੱਖਿਆ ਜੋ ਇਸ ਰਹਿਤ ਕੋ ਉਹ ਮੇਰਾ ਮੈਂ ਤਾਸ, ਵਡਭਾਗੀ ਉਹ ਜਾਣੀਏ ਰਹੇ ਹਮਾਰੇ ਪਾਸ।
ਹੁਣ ਬਗਲੀ ਤੇ ਵੀ ਚੱਲ ਜਾਓ, ਉਹ ਵੀ ਉੱਤੇ ਜਾ ਕੇ ਬਹਿ ਜਾਓ, ਆਏ ਗਏ ਰੌਣਕ।
ਜੋ ਰਹਿਤਨਾਮੇ ਦੇ ਬਚਨ ਆਪਾਂ ਹੋਰ ਵੀ ਸੁਣਦੇ ਹਾਂ, ਪੜ੍ਹਦੇ ਹਾਂ ਵੀ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ।
ਹਾਂ,
ਰਹਿਤ ਬਿਨਾਂ ਨਾ ਸਿੱਖ ਕਹਾਵੇ, ਰਹਿਤ ਬਿਨਾਂ ਨਾ ਚੋਟਾ ਖਾਵੇ।
ਗੱਡੀਆਂ ਆਉਂਦੀਆਂ ਜਾਂਦੀਆਂ,
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਵੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਉਸ ਪੰਥ ਨੂੰ ਖੰਡੇ ਬਾਟੇ ਅੰਮ੍ਰਿਤ ਛਕਾ ਕੇ ਅੰਮ੍ਰਿਤ ਦੀ ਦਾਤ ਦੇ ਕੇ ਖਾਲਸਾ ਪੰਥ ਦੀ ਸਾਜਣਾ ਕੀਤੀ।
ਸੋਹਣਾ ਲੱਗਦਾ।
ਇਹ ਮਹਾਰਾਜ ਪਿਆਰ ਇਹਨਾਂ ਕਰਦੇ ਵੀ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੇ ਪ੍ਰਾਨ ਕੋ ਪ੍ਰਾਨ।
ਪਹਿਲਾਂ ਬੇਨਤੀ ਕੀਤੀ ਵੀ ਕਿਸੇ ਰਹਿਬਰ ਨੇ, ਕਿਸੇ ਪੀਰ ਪੈਗੰਬਰ ਨੇ ਇੱਦਾਂ ਦੇ ਬਚਨ ਕਹਿੰਦੇ ਆਪਣੇ ਸੇਵਕ ਨੂੰ ਨਹੀਂ ਕਹੇ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਉਹ ਜੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਉਹਨਾਂ ਕੋਲੋਂ ਵੀ ਪ੍ਰਾਪਤ ਕੀਤੀ, ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੂਸਰੇ ਲਿਖਦੇ ਵੀ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਗੁਰੂ ਆਪ ਚੇਲੇ ਹੀ ਬਣ ਕੇ ਦਿਖਾ ਦਿੱਤਾ। ਇੱਕ ਆਰੀਆ ਸਮਾਜ ਦਾ ਪ੍ਰਚਾਰਕ ਆ, ਉਹਨੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਰਾ ਜੀਵਨ ਪੜ੍ਹਿਆ, ਉਹ ਕਹਿੰਦਾ ਮੇਰੇ ਕੋਲ ਇਹ ਗੱਲ ਕਹਿਣੋਂ ਰਹਿ ਨਹੀਂ ਹੁੰਦਾ ਵੀ ਲੜਾਈ ਦਾ ਕੋਈ ਨਾ ਕੋਈ ਕਾਰਨ ਹੁੰਦਾ। ਤਿੰਨ ਕਾਰਨ ਨੇ ਕਹਿੰਦੇ, ਇੱਕ ਜਦ, ਜੋਰੂ ਤੇ ਜ਼ਮੀਨ। ਜਦ ਧਨ ਆ, ਜੋਰੂ ਇਸਤਰੀ ਨੂੰ ਕਿਹਾ ਉਹਨੇ, ਜ਼ਮੀਨ ਜਾਇਦਾਦ ਆ। ਕਹਿੰਦੇ ਇਹ ਤਿੰਨਾਂ ਕਰਕੇ ਵਿੱਚੋਂ ਇੱਕ ਵੀ ਝਗੜਾ ਹੋਵੇ ਗੱਲ ਦੇ ਉੱਤੇ ਤੇ ਲੜਾਈ ਹੁੰਦੀ ਆ।
ਇੱਦਾਂ ਹੀ
ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ ਕੋਈ ਵੀ ਲੜਾਈ ਦੇ ਵਿੱਚ ਇੱਕ ਇਹਨਾਂ ਤਿੰਨਾਂ ਕਾਰਨਾਂ 'ਚ ਕੋਈ ਕਾਰਨ ਨਹੀਂ ਹੈ ਨਹੀਂ।
ਰਿਸਪੈਕਟ ਨਾਲ ਸਾਰਾ
ਬਿਨਾਂ ਹੀ ਮਤਲਬ ਤੋਂ ਲੋਕ ਗੁਰੂ ਸਾਹਿਬ ਨੂੰ ਆਪਣੀ ਈਨ ਮਨਾਉਣ ਵਾਸਤੇ, ਆਪਣੀ ਹੈਂਕੜ ਜਤਾਉਣ ਵਾਸਤੇ ਆਉਂਦੇ ਸੀਗੇ।
ਰਿਸਪੈਕਟ ਜਿਹੜੀ ਆ
ਤੇ ਜੋ ਗੁਰੂ ਸਾਹਿਬ ਬਚਨ ਵੀ ਚੜ੍ਹੀ ਜਾਊਗਾ, ਲਿੱਥੀ ਜਾਊਗਾ,
ਨਾ ਮੇਰੇ
ਜਿਵੇਂ ਆਉਂਦੇ ਉਵੇਂ ਭੱਜ ਜਾਂਦੇ ਸੀਗੇ। ਤੋ ਐਸੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ
ਮਾਂ ਆ।
ਜਿਹਨੇ ਸਾਡੇ ਤੇ ਇੰਨੀ ਦਇਆ ਦਿਆਲਤਾ ਕੀਤੀ, ਮਿਹਰ ਕੀਤੀ ਆ। ਅੱਜ ਸਾਨੂੰ ਵੀ ਲੋੜ ਆ ਮਰਿਆਦਾ ਨੂੰ ਅਪਣਾਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਕੇਸ ਕੰਘਾ ਕੜਾ ਕਿਰਪਾਨ ਧਾਰਨ ਕਰੀਏ। ਫਿਰ ਜੇ ਬਾਣੀਆਂ ਪੜ੍ਹਾਂਗੇ ਇਹਨਾਂ ਕੁਝ ਧਾਰਨ ਕਰਕੇ, ਜੇ ਮਹਾਰਾਜ ਕਿਰਪਾ ਕਰਦੇ ਜੀਵਨ ਹੋ ਜਾਊਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗਰੀਬ ਨਵਾਜ ਨੇ ਜਿੰਨੀ ਸਾਡੇ ਤੇ ਦਇਆ ਕੀਤੀ, ਜਿਹੜੀ ਸਦੀਆਂ ਦੀ ਗੁਲਾਮੀ ਸੀ, ਮਹਾਰਾਜ ਸਾਨੂੰ ਖੰਡੇ ਬਾਟੇ ਅੰਮ੍ਰਿਤ ਦੀ ਦਾਤ ਦੇ ਕੇ ਉਹ ਗੁਲਾਮੀ ਤੋੜਨੀ ਕੀਤੀ। ਤਾਂ ਹੀ ਉਹ ਲਿਖਣੇ ਵਾਲਾ ਲਿਖਦਾ ਵੀ ਕਲਗੀਆਂ ਵਾਲਿਆ ਤੇਰੀਆਂ ਕੁਰਬਾਨੀਆਂ ਨੇ ਪੱਕਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਨੇ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ।
ਇਸ ਬਦਲਣਾ ਨਹੀਂ ਚਾਹੁੰਦੇ
ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ।
ਇਹ
ਇੱਕ ਹੱਥ ਮਾਲਾ, ਇੱਕ ਹੱਥ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ।
ਤੇ ਜੇ
ਇਹ ਕਰਤੱਵ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ।
ਆਹ ਇਹ ਸੋਹਣਾ ਸਾਰਾ ਕੁਛ
ਜੋ ਲਿਖਣੇ ਵਾਲਾ ਲਿਖਦਾ ਵੀ ਇਹ ਭਾਰਤ ਦੇਸ਼ ਨਾ ਹੁੰਦਾ
ਬਾਬਾ ਦੀਪ ਸਿੰਘ ਸਾਡੇ ਆਪਾਂ ਪੰਜਾਬੀ ਭਾਸ਼ਾ
ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਗਿਆਨੀ ਸੰਤੋਖ ਸਿੰਘ ਜੀ ਚੂੜਾ ਮਣ ਲਿਖਦੇ ਆ, ਜਿਹਦਾ ਔਰੰਗਜ਼ੇਬ ਤਹੱਈਆ ਕੀਤਾ ਸੀ ਵੀ ਸਾਰੇ ਮੁਸਲਮਾਨ ਹੀ ਮੈਂ ਦੇਖਣੇ ਚਾਹੁੰਦਾ।
ਉਹ ਫੁੱਟਬਾਲ
ਜਿਹੜਾ ਸਵਾ ਸਵਾ ਮਣ ਜਨੇਊ ਲਾਹੁੰਦਾ ਸੀਗਾ ਰੋਜ਼ ਦੇ, ਸਵੇਰ ਦਾ ਖਾਣਾ ਥਾਂ ਖਾਂਦਾ ਸੀਗਾ, 2.5 ਕੁ ਮਾਸੇ ਦਾ ਜਨੇਊ ਹੁੰਦਾ ਆ।
ਉਹ ਤਾਂ ਹੁਣ ਉਹ ਤਾਂ
ਸਵਾ ਮਣ ਜੇ ਆਪਾਂ ਕੱਚਾ ਦੇਖੀਏ ਤਾਂ 20 ਮਣ 20 ਕਿੱਲੋ ਹੋ ਜਾਂਦਾ ਉਹ ਵੀ ਪੱਕੇ।
ਮੈਂ ਤਾਂ
ਇੰਨਾ ਸੂਤ ਇਕੱਠਾ ਕਰਕੇ ਇੰਨੇ ਲੋਕਾਂ ਨੂੰ ਮੁਸਲਮਾਨ ਬਣਾ ਕੇ ਫੇਰ ਰੋਟੀ ਖਾਂਦਾ ਸੀ ਸਵੇਰ ਦੀ ਉਹ।
ਕਬੂਲ
ਇੰਨਾ ਵੱਡਾ ਜ਼ੁਲਮ ਕਰ ਰਿਹਾ ਸੀਗਾ।
ਨਹੀਂ
ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨੂੰ ਠੱਲ ਪਾਈ ਸੀ,
ਇਹਨੇ ਐਮਬ੍ਰੋਇਡਰੀ ਕਰ ਦੇਣਾ
ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਭੇਜਿਆ ਸੀ,
ਬਾਕਟ ਸਾਰੀ ਪੁਰਾਣੀ ਸਾਰਾ ਫਰਨੀਚਰ ਫੇਰ ਫੈਂਟੇ ਰੱਖਣਾ, ਸਾਰੀ ਫੇਰ ਉਹ ਸ਼ੌਂਕ ਹੀ ਬਹੁਤ ਆ।
ਜਿਨ੍ਹਾਂ ਨੇ ਪਿਤਾ ਕੁਰਬਾਨ ਕਰਵਾਇਆ,
ਮੈਂ ਆਪਣੀ ਮਰਜ਼ੀ ਨਾਲ ਥੋੜਾ ਜਿਹਾ ਕਰਦਾ, ਚਾਅ ਹੀ ਬਹੁਤ ਚੜ੍ਹਿਆ।
ਸਾਹਿਬਜ਼ਾਦੇ ਸ਼ਹੀਦ ਹੋਏ।
ਮੈਂ ਥੱਕਦੀ ਹੀ ਨਾ, ਉਹੀ ਦੁੱਖ ਆ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਇੰਨਾ ਆਪਣੇ ਸਰੀਰ 'ਤੇ ਜ਼ਫਰ ਝੱਲਿਆ। ਸਾਰੇ ਛੋਟੀ ਜਿਹੀ ਗੱਲ ਨਹੀਂ ਕਿ ਜਿਹੜੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਦੇ ਆ
ਨਾ ਨਾ ਭੈਣ ਜੀ ਨੂੰ ਤਾਂ ਸੁੱਕੇ ਨੀ, ਭੈਣ ਜੀ ਨੂੰ ਤਾਂ
ਤੇ ਪਾਤਸ਼ਾਹ ਪਰਿਵਾਰ ਵਿਛੋੜੇ ਵਾਲੇ ਸਥਾਨ ਦੇ ਉੱਤੇ ਸਰਸਾ ਨਦੀ ਕੋਲ ਜਾ ਕੇ ਆਪ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਕਰਦੇ ਆ, ਦਇਆ ਕਰਦੇ ਆ, ਸਾਡੇ ਵਾਸਤੇ ਇੱਕ ਪੂਰਨੇ ਪਾਏ ਆ ਵੀ ਕਿੰਨਾ ਦਾ ਵੀ ਸਮਾਂ ਆਵੇ ਨਿਤਨੇਮ ਨਹੀਂ ਛੱਡਣਾ ਚਾਹੀਦਾ, ਨਿਤਨੇਮ ਜ਼ਰੂਰੀ ਕਰਨਾ ਚਾਹੀਦਾ।
ਭੈਣ
ਵੱਡੇ ਮਾਮਾ ਜੀ ਬਾਬਾ ਗਿਆਨ ਸਿੰਘ ਕਹਿੰਦੇ ਜੇ ਨਿਤਨੇਮ ਕਰ ਲਈਏ ਨਾ ਸਵੇਰ ਦਾ ਤੇ ਚਾਰ ਪਹਿਰ ਸਫਲੇ ਹੋ ਜਾਂਦੇ ਆ।
ਬਹੁਤ
ਜੇ ਸ਼ਾਮ ਦਾ ਨਿਤਨੇਮ ਕਰ ਲਈਏ, ਸ੍ਰੀ ਰਹਿਰਾਸ ਦੀ ਬਾਣੀ ਕੀਰਤਨ ਸੋਹਲਾ,
ਫਿਰ ਤੁਸੀਂ
ਥੋੜ੍ਹਾ ਸਮਾਂ ਬੈਠ ਕੇ ਮੂਲ ਮੰਤਰ ਗੁਰ ਮੰਤਰ ਦਾ ਅਭਿਆਸ ਕਰ ਲਈਏ ਤੇ ਕਹਿੰਦੇ ਵੀ ਅਗਲੇ ਚਾਰ ਪਹਿਰ ਵੀ ਸਫਲੇ ਹੋ ਜਾਂਦੇ ਆ। ਪਰ ਬਾਬਾ ਜੀ ਕਹਿੰਦੇ ਜੀ ਜਿਵੇਂ ਕਹਿੰਦੇ ਆਪਾਂ ਧਨ ਇਕੱਠਾ ਕਰਦੇ ਹਾਂ ਦੁਨਿਆਵੀ, ਵੀ ਕਿਤੇ ਔਖੇ ਟਾਈਮ ਕੰਮ ਆਊਗਾ, ਇਹ ਕਹਿੰਦੇ ਸੱਚਾ ਧਨ ਵੀ ਇਕੱਠਾ ਕਰੀਏ। ਨਿਤਨੇਮ ਤੋਂ ਬਾਅਦ ਆ ਕਹਿੰਦੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀਏ, ਜਾਂ ਨਿਤਨੇਮ ਦੋ ਕਰੀਏ, ਜਾਂ ਸ੍ਰੀ ਜਪੁਜੀ ਸਾਹਿਬ ਦੇ 5 ਪਾਠ ਪੜ੍ਹੀਏ। ਆਪ ਜੀ ਕਈ ਸੰਗਤਾਂ ਬੈਠੀਆਂ ਹੋਣਗੇ ਤੇ ਪਿਆਰ ਵਾਲੇ ਜਿਹੜੇ ਹੁਣ ਵੀ 25-25 ਪਾਠ ਸ੍ਰੀ ਸੁਖਮਨੀ ਸ੍ਰੀ ਜਪੁਜੀ ਸਾਹਿਬ ਦੇ ਕਰਦੇ ਆ, ਦੋ ਦੋ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਕਰਦੇ ਆ।
ਹਾਂ, ਉਹੀ ਮੈਂ ਕਹਿੰਦੀ ਆ, ਉਹ
ਐਸੇ ਪਿਆਰ ਵਾਲੇ ਰਹਿਤ ਬਹਿਤ ਪੱਕੇ ਗੁਰਸਿੱਖ ਹੁਣ ਵੀ ਹੈਗੇ ਆ।
ਚੱਲ ਹੁਣ।
ਪਰ ਪਰਮਾਤਮਾ ਕਿਰਪਾ ਕਰੇ ਬਾਣੀ ਵੀ ਹੈਨ ਵਿਰਲੇ ਨਾਹੀ ਘਣੇ। ਇਹ ਕਲਯੁਗ ਆ, ਕਲਯੁਗ ਨੂੰ ਕਹਿੰਦੇ ਭਿਆਨਕ ਆ, ਪਰ ਸਾਡੇ ਵਾਸਤੇ ਇਸ ਕਲਯੁਗ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਅਵਤਾਰ ਧਾਰਿਆ।
ਜਿਹਨਾਂ ਨੇ 10 ਜਾਮੇ ਧਾਰਨ ਕੀਤੇ ਤੇ ਸਾਨੂੰ ਮਹਾਰਾਜ ਨੇ ਇੰਨਾ ਪਿਆਰ ਬਖਸ਼ਿਆ। ਉਹ ਸਮਾਂ ਜਿਹੜਾ ਪਿਛਲਾ ਕਹਿੰਦੇ ਉਹਨਾਂ ਸਨਾਤਨ ਧਰਮ ਵਾਲਿਆਂ ਦੇ ਗ੍ਰੰਥ ਪੜ੍ਹੀਏ ਨਾ, ਤੇ ਇੱਦਾਂ ਸੰਗਤਾਂ ਬੈਠ ਕੇ ਹਰੀ ਜਸ ਨਹੀਂ ਸੁਣ ਸਕਦੀਆਂ।